ਆਪਣੇ Surjit Bajakhana YouTube channel ਨਾਲ ਜੁੜਨ ਲਈ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਬ੍ਰਿਸਬੇਨ ਮੌਸਮ ਦੀ ਜਿਹੜੀ ਅਪਡੇਟ ਆ, ਪਿਛਲੇ ਕਈ ਦਿਨਾਂ ਤੋਂ ਕਾਫੀ ਮੀਂਹ ਆਏ, ਦਰਖਤ ਕਾਫੀ ਨੁਕਸਾਨੇ ਗਏ, ਕਈ ਜਗ੍ਹਾ ਤੇ ਬਿਜਲੀ ਸਪਲਾਈ ਦਾ ਬੰਦ ਹੋਈ, ਮੰਦਾ ਹਾਲ ਆ, ਅਜੇ ਵੀ ਚਾਲੂ ਨਹੀਂ ਹੋਈ। ਪਰ ਆਸ ਕਰਦੇ ਹਾਂ ਅਗਲੇ ਹਫ਼ਤੇ ਤੱਕ ਲਗਾਤਾਰ ਮੀਂਹ ਆਉਣਗੇ, ਪਰ ਬਹੁਤ ਘੱਟ ਮੀਂਹ ਆਉਣ ਦੀ ਉਮੀਦ ਆ ਤੇ ਸਾਰਾ ਕੁਛ ਲਗਭਗ ਠੀਕ ਆ। ਇਹ ਅਸੀਂ ਕੀਤੇ ਵਾਅਦੇ ਅਨੁਸਾਰ ਬ੍ਰਿਸਬੇਨ ਮੌਸਮ ਦੀ ਅਪਡੇਟ ਕਰ ਰਹੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਲਗਾਤਾਰ ਆਪਣੇ YouTube channel ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਚੈਨਲ ਤੇ ਲਗਾਤਾਰ ਜੋ ਵੀ ਬ੍ਰਿਸਬੇਨ ਦੀਆਂ ਅਪਡੇਟ ਹੋਇਆ ਕਰਨੀਆਂ, ਦੇਸਾਂ ਅਸਲ ਸੱਚਾਈ ਪ੍ਰਦੇਸ਼ਾਂ ਦੀ, ਉਹ ਤੁਹਾਡੇ ਸਾਹਮਣੇ ਸਾਂਝੀ ਕਰਦੇ ਰਿਹਾ ਕਰਾਂਗੇ। ਅੱਜ ਦੇ ਮੌਸਮ ਦੀ ਅਪਡੇਟ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।